ਉਹ ਕੋਈ ਵੀ ਕਈ ਵਾਰ ਮੈਨੂੰ ਪੁੱਛਣਗੇ, ਯਾਰ ਤੁਹਾਡੀ ਫਿਲਮ ਦੇ ਵਿੱਚ ਜਿਹੜੀਆਂ ਐਕਟਰ ਨਹੀਂ ਹੁੰਦੀਆਂ ਨੇ ਬੜੀਆਂ ਪਤਲੀਆਂ ਰਹਿੰਦੀਆਂ ਨੇ, ਸੱਚੀਆਂ ਕਿ ਕੋਈ ਕੰਪਿਊਟਰ ਨਾਲ ਬਣਾਉਂਦੇ? ਮੈਂ ਕਹਿੰਦਾ ਨਹੀਂ, ਉਹ ਸੱਚੀ ਬੜੀਆਂ ਪਤਲੀਆਂ ਹੁੰਦੀਆਂ ਨੇ, ਅਸੀਂ ਤੇ ਕੁਝ ਖਾਂਦੀਆਂ ਵੀ ਨਹੀਂ, ਬੜੀਆਂ ਮੋਟੀਆਂ ਹੋ ਜਾਂਦੀਆਂ ਮੈਂ ਫਿਰ, ਹਨਾ। ਕਈ ਵਾਰੀ ਨਾ ਖੇਚਲ ਹੀ ਇੰਨੀ ਹੁੰਦੀ ਆ ਘਰ ਦੀ ਤੇ ਬੰਦੇ ਨੂੰ ਮਤਲਬ ਆ ਬਾਹਰ ਅੰਦਰ ਜਾਣ ਦਾ ਉਹ ਹੀ ਸਬੱਬ ਹੀ ਨਹੀਂ ਬਣਦਾ ਗਾ। ਇਹ ਹੁਣ ਹੋਇਆ ਬੇਸਿਕਲੀ ਪਿਛਲੇ ਪੰਦਰਾਂ ਵੀਹਾਂ ਸਾਲਾਂ ਦੀ ਮੈਂ ਖੇਡ ਕਰਾਂ, ਉਦੋਂ ਪਹਿਲਾਂ ਤੇ ਸਾਡੀਆਂ ਜਿਹੜੀਆਂ ਬੀਬੀਆਂ ਸੀ, ਚਾਚੀਆਂ, ਤਾਈਆਂ, ਮੈਂ ਤੇ ਕਦੇ ਮੋਟੀਆਂ ਵੇਖੀਆਂ ਨਹੀਂ ਸੀ। ਉਹ ਆ ਹੁਣ ਵਾਲੀਆਂ ਜਿਹੜੀਆਂ ਸਾਡੀਆਂ ਮੰਮੀਆਂ ਵਾ ਵਿਚਾਰੀਆਂ, ਇਹ ਫੂਡ ਹੀ ਉਹੋ ਜਿਹਾ ਵਾ ਤੇ ਜਾਂ ਬਿਮਾਰੀਆਂ ਠਮਾਰੀਆਂ ਇੰਨੀਆਂ ਚੱਲ ਪਈਆਂ ਤਲਿਆ ਖਾਣ ਕਰਕੇ।
ਐਮੀ, ਮੇਰਾ ਬੜੇ ਸੀਰੀਅਸ ਨੋਟ ਤੇ ਇੱਕ ਸਵਾਲ ਹੈ। ਜਿਸ ਚੀਜ਼ ਨੂੰ ਅਸੀਂ ਪੋਰਟਰੇ ਕਰ ਰਹੇ ਹਾਂ, ਉਸ ਦੇ ਵਿੱਚ ਅਸੀਂ ਆਪਣੇ ਕਹਿ ਸਕਦੇ ਹਾਂ ਵਿਲੇਜ ਦੀ ਆਡੀਅੰਸ ਜ਼ਿਆਦਾ ਹੈ ਜਾਂ ਕਰੈਕਟਰਸ ਉੱਦਾਂ ਦੇ ਜ਼ਿਆਦਾ ਨੇ ਪੋਸਟਰ ਦੇ ਵਿੱਚ ਲੁੱਕਸ ਨੂੰ ਵੇਖ ਕੇ। ਜਦੋਂ ਵੂਮਨ weight gain ਕਰਦੀ ਹੈ, ਉਹਦੇ ਅਨੇਕਾਂ ਰੀਜ਼ਨ ਹੁੰਦੇ ਨੇ। Sometimes it's a health issue, sometimes family responsibility ਦੇ ਉੱਪਰ ਆ ਕੇ ਉਹ ਆਪਣੇ ਆਪ ਨੂੰ ਇਗਨੋਰ ਵੀ ਕਰ ਦਿੰਦੀ ਹੈ। But there are so many cases ਜਿਹਦੇ ਵਿੱਚ ਆਪਾਂ ਇਹ ਦੇਖਿਆ ਕਿ ਮੇਲ ਮੇਲ ਜਿਹੜਾ ਹੁੰਦਾ, ਉਹਨੂੰ ਲੱਗਦਾ ਕਿ ਮੇਰੀ ਵਾਈਫ ਜਿਹੜਾ ਉਹ ਮੈਨੂੰ ਵਕਤ ਨਹੀਂ ਦੇ ਪਾਉਂਦੀ ਤੇ ਉਸ ਕਰਕੇ ਉਹਦਾ ਲੈਕ ਆਫ ਇੰਟਰਸਟ ਹੋ ਜਾਂਦਾ ਆਪਣੀ ਪਤਨੀ ਦੇ ਪ੍ਰਤੀ। How you see a male ਹੋ ਕੇ ਤੁਸੀਂ ਇਸ ਆਲ ਸਾਰੀ ਕਨਵਰਸੇਸ਼ਨ ਥਰੂ ਕੀ ਮੈਸੇਜ ਦੇਣਾ ਚਾਹੁੰਦੇ ਹੋ, because it's a very soulful relationship, ਤੇ how you see this thing?
ਇਹਦਾ ਆਨਸਰ ਸਰਗੁਣ ਨੇ ਕਰਤਾ ਸੀਗਾ ਤੇ ਸੇਮ ਕੁਐਸਚਨ ਉਹਨੇ ਆਪ ਹੀ ਬਣਾ ਕੇ ਤੇ ਆਪ ਹੀ ਉਸ ਚੀਜ਼ ਦਾ ਆਨਸਰ ਕੀਤਾ ਸੀ। ਗੱਲ ਮੇਨ ਕੱਢ ਕੇ ਇਹਦਾ ਆਨਸਰ ਇਹੋ ਆ ਕਿ ਤੁਸੀਂ ਆਪੋ ਆਪਣੇ ਹੈਲਥ ਦਾ ਧਿਆਨ ਬਹੁਤ ਜ਼ਰੂਰੀ ਰੱਖਣਾ। ਕਈ ਵਾਰ ਕਈ ਵਾਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਵੇਂ ਕੁੜੀਆਂ ਦੀ ਮੇਨ ਕਈ ਹੁੰਦੀ, ਜਿਵੇਂ ਪੀਸੀਓਡੀ ਦੀ ਪ੍ਰੋਬਲਮ ਆ ਗਈ, ਹੋਰ ਹੈਲਥ ਇਸ਼ੂਜ਼ ਹੋ ਗਏ, ਉਹ ਤਾਂ ਬੰਦੇ ਨੂੰ ਸ਼ਰੇਆਮ ਹੀ ਉਹ ਤਾਂ ਚਲੋ ਹੈ ਹੀ ਹੈ ਤੇ ਉਹਦੇ ਵੀ ਹੱਲ ਹੈਗੇ ਨੇ। ਮੇਰਾ ਪੁਆਇੰਟ ਆਫ View ਹੁੰਦਾ, ਜੇ ਮੈਂ ਕੋਈ ਮੇਰਾ ਸੱਜਣ ਮਿੱਤਰ ਜਾਂ ਕੋਈ ਭੈਣ ਸਾਡੀ ਜਾਂ ਭਾਬੀ ਸਾਡੀ ਕੋਈ ਵੀ ਹੋਵੇ ਜਾਂ ਕੋਈ ਗੱਲ ਵੀ ਪੁੱਛਦਾ ਨਾ, ਤੇ ਉਹ ਕੋਈ ਵੀ ਕਈ ਵਾਰ ਮੈਨੂੰ ਪੁੱਛਣਗੇ, ਯਾਰ ਤੁਹਾਡੀ ਫਿਲਮ ਦੇ ਵਿੱਚ ਜਿਹੜੀਆਂ ਐਕਟਰ ਨਹੀਂ ਹੁੰਦੀਆਂ ਨੇ ਬੜੀਆਂ ਪਤਲੀਆਂ ਰਹਿੰਦੀਆਂ ਨੇ, ਸੱਚੀਆਂ ਕਿ ਕੋਈ ਕੰਪਿਊਟਰ ਨਾਲ ਬਣਾਉਂਦੇ? ਮੈਂ ਕਹਿੰਦਾ ਨਹੀਂ, ਉਹ ਸੱਚੀ ਬੜੀਆਂ ਪਤਲੀਆਂ ਹੁੰਦੀਆਂ ਨੇ, ਅਸੀਂ ਤੇ ਕੁਝ ਖਾਂਦੀਆਂ ਵੀ ਨਹੀਂ, ਬੜੀਆਂ ਮੋਟੀਆਂ ਹੋ ਜਾਂਦੀਆਂ ਮੈਂ ਫਿਰ, ਹਨਾ। ਕਿਸੇ ਨੂੰ ਕੋਈ ਸੀਰੀਅਸ ਪ੍ਰੋਬਲਮ ਹੁੰਦੀ ਹੈ, ਕਿਸੇ ਨੂੰ ਕੁਛ ਹੁੰਦਾ, ਬਟ ਕਈ ਵਾਰੀ ਨਾ ਖੇਚਲ ਹੀ ਇੰਨੀ ਹੁੰਦੀ ਆ ਘਰ ਦੀ ਤੇ ਬੰਦੇ ਨੂੰ ਮਤਲਬ ਆ ਬਾਹਰ ਅੰਦਰ ਜਾਣ ਦਾ ਉਹ ਹੀ ਸਬੱਬ ਹੀ ਨਹੀਂ ਬਣਦਾ ਗਾ, ਨਾ ਸਬੱਬ ਬਣਦਾ। ਤੇ ਪਿੰਡਾਂ ਦਾ ਕਲਚਰ ਤੁਹਾਨੂੰ ਵੈਸੇ ਵੀ ਪਤਾ, ਉੱਥੇ ਜਿੰਮ ਜੁਮ ਵੀ ਹੈ ਨਹੀਂ ਗੇ ਜਾਂ ਕੁਛ ਨਹੀਂ ਹੈਗਾ। ਮੈਂ ਪਿੰਡਾਂ ਵਾਲੇ ਲੋਕਾਂ ਦੀ ਜੇ ਗੱਲ ਕਰਾਂ, but end of the day ਆ ਕੇ ਜਿਹੜਾ ਮੇਰਾ ਮੈਸੇਜ ਆ, ਜਿਹੜਾ ਜਿਹੜੀ ਮੇਰੀ ਗੱਲ ਆ, ਇਹ ਇਹ ਆ ਕਿ ਹੈਲਥ ਤੁਹਾਡੀ ਆ, ਤੁਹਾਨੂੰ ਪ੍ਰੋਬਲਮ ਆਉਣੀ ਆ end of the day, so you have to be fit. ਉਹਨੂੰ ਜਿਵੇਂ ਮਰਜ਼ੀ ਬੇਸ਼ੱਕ ਉਹਨੂੰ ਕ- ਖਾਣੇ ਨੂੰ ਕੰਟਰੋਲ ਕਰ ਲਓ ਜਾਂ ਕੁਛ ਕਰ ਲਓ। ਇਹ ਹੁਣ ਹੋਇਆ ਬੇਸਿਕਲੀ ਪਿਛਲੇ ਪੰਦਰਾਂ ਵੀਹਾਂ ਸਾਲਾਂ ਦੀ ਮੈਂ ਖੇਡ ਕਰਾਂ, ਉਦੋਂ ਪਹਿਲਾਂ ਤੇ ਸਾਡੀਆਂ ਜਿਹੜੀਆਂ ਬੀਬੀਆਂ ਸੀ, ਚਾਚੀਆਂ, ਤਾਈਆਂ, ਮੈਂ ਤੇ ਕਦੇ ਮੋਟੀਆਂ ਵੇਖੀਆਂ ਨਹੀਂ ਸੀ। ਉਹ ਆ ਹੁਣ ਵਾਲੀਆਂ ਜਿਹੜੀਆਂ ਸਾਡੀਆਂ ਮੰਮੀਆਂ ਵਾ ਵਿਚਾਰੀਆਂ, ਇਹ ਫੂਡ ਹੀ ਉਹੋ ਜਿਹਾ ਵਾ ਤੇ ਜਾਂ ਬਿਮਾਰੀਆਂ ਠਮਾਰੀਆਂ ਇੰਨੀਆਂ ਚੱਲ ਪਈਆਂ ਤਲਿਆ ਖਾਣ ਕਰਕੇ। ਸੋ I think so ਜੇ ਤੁਸੀਂ ਕਹੋ ਨਾ, ਜਿਵੇਂ ਅ, ਸਰਗੁਣ ਨੇ ਗੱਲ ਆਖੀ ਹੈ ਵੀ ਰਿਲੇਸ਼ਨ ਦੇ ਪੁਆਇੰਟ ਆਫ View ਤੋਂ ਬੇਸ਼ੱਕ ਤੁਸੀਂ ਮੋਟੇ ਹੋ, ਪਤਲੇ ਹੋ, ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਕਰਦੇ ਹੋ, it doesn't matter ਕਿ ਉਹ ਮੋਟਾ ਹੈ ਜਾਂ ਪਤਲਾ, ਵਾਟਐਵਰ it is. But ਇਹ ਆ, ਆਪੋ ਆਪਣੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਆ। If you can do, you have to do. ਕੱਲ੍ਹ ਨੂੰ ਕੋਈ ਬਿਮਾਰੀ ਠਮਾਰੀ ਲੱਗ ਗਈ ਮੋਟੇ ਹੁੰਦੇ ਆ ਤੇ ਫਿਰ ਉਹਦੀ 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 ਪ੍ਰੋਬਲਮ ਆਉਣੀ ਹੀ ਆਉਣੀ ਆ। ਬਟ ਇੱਦਾਂ ਵੀ ਨਹੀਂ ਹੈਗਾ ਕਿ ਲੋਕ ਆਪਣੇ ਪਾਰਟਨਰ ਨੂੰ ਮਤਲਬ ਜਿਹੜਾ ਜਿਹੜਾ ਨਹੀਂ ਸੋਹਣਾ ਲੱਗਦਾ ਉਹਨੂੰ ਵੇਖ ਕੇ ਛੱਡਦੇ ਨਹੀਂ ਹੈਗੇ, ਛੱਡਦੇ ਆ। ਬਹੁਤ ਲੋਕ ਇੱਦਾਂ ਦੇ ਹੁੰਦੇ ਆ। ਬੇਸ਼ੱਕ ਕੁੜੀਆਂ ਨੇ ਉਹ ਆਪਦਾ ਘਰ ਵਾਲਾ ਮੋਟਾ ਜਿਹਾ ਵੇਖ ਕੇ ਵੀ ਨਹੀਂ, ਮੈਂ ਨਹੀਂ ਇਹਦੇ ਨਾਲ ਰਹਿਣਾ ਹੁਣ, ਬੜਾ ਕੁਛ ਹੋ ਗਿਆ। ਕਈ ਮੁੰਡੇ ਵੀ ਹੁੰਦੇ ਇੱਦਾਂ ਦੇ ਵੀ ਉਹਦੀ ਜਿਹੜੀ ਵਾਈਫ ਹੋ ਗਈ ਜਾਂ ਉਹਦੀ ਗਰਲਫ੍ਰੈਂਡ ਹੋ ਗਈ, ਯਾਰ ਨਹੀਂ ਇਹ ਹੁਣ ਅਨਹੈਲਥੀ ਹੋ ਗਈ, ਛੱਡਦੇ ਆ ਲੋਕ। ਲੋਕ ਲੋਕ ਬਹੁਤ ਬੇਵਕੂਫੀਆਂ ਕਰਦੇ ਆ। ਬਟ ਉੱਥੇ ਫਿਰ ਉਹ ਰੀਅਲ ਜਿਹੜੀ ਉਹ ਇੱਕ ਵੈਲਿਊ ਹੁੰਦੀ ਹੈ ਇੱਕ ਦੂਜੇ ਦੀ, ਉਹਨਾਂ ਨੂੰ ਪਤਾ ਨਹੀਂ ਹੁੰਦੀ, ਰਾਈਟ? ਉਹ ਇੱਕ ਸਰਟਨ ਟਾਈਮ ਬਾਅਦ ਬੰਦੇ ਨੂੰ ਫੀਲ ਹੁੰਦੀ ਆ। ਸੋ I think ਸਿਹਤ ਆਪਣੀ ਦਾ ਧਿਆਨ ਸਭ ਤੋਂ ਜ਼ਰੂਰੀ ਰੱਖਣਾ, ਉਹ ਬੇਸ਼ੱਕ ਤੁਸੀਂ ਕਿਸੇ ਰਿਲੇਸ਼ਨ 'ਚ ਹੋ ਤੇ ਜੇ ਤੁਹਾਨੂੰ ਪ੍ਰੋਬਲਮ ਹੈਗੀ ਆ ਤੇ ਤੁਸੀਂ ਮ, ਰੱਬ ਨਾ ਕਰੇ ਕੋਈ ਆਵੇ, ਮੈਂ ਤਾਂ ਇਹੋ ਅਰਦਾਸ ਕਰਦਾ ਮਹਾਰਾਜ ਅੱਗੇ। ਤੇ ਬਾਕੀ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਆਪਣੀ ਸੁਸਾਇਟੀ ਦੇ ਵਿੱਚ ਨਹੀਂ, ਉਹ ਪੂਰੇ ਵਰਲਡ ਵਾਈਡ ਹੀ ਮੈਟਰ ਕਰਦੀਆਂ ਨੇ। ਲੁੱਕਸ ਨੇ ਜਿਹੜੀਆਂ, ਬੰਦਾ ਸਭ ਤੋਂ ਪਹਿਲਾਂ ਲੁੱਕਸ ਵੱਲ ਵੇਖ ਕੇ ਜਿਹੜਾ ਉਹ ਮ, ਮ, ਢਲਦਾ ਹੈ, ਲੇਕਿਨ ਉਹ ਪੂਰੀ ਆਪਦੀ ਕੰਪੈਟੀਬਿਲਿਟੀ ਚੈੱਕ ਨਹੀਂ ਕਰਦੇ ਉਹ ਵਿਆਹ ਕਰਾਉਣ ਤੋਂ ਪਹਿਲਾਂ ਵੀ ਸਾਰੀਆਂ ਚੀਜ਼ਾਂ ਤੋਂ। ਲੁੱਕਸ ਦਾ ਇੱਕ ਸਰਟਨ ਟਾਈਮ ਤੋਂ ਬਾਅਦ ਢਲੀ ਜਾਣੀ ਹੁੰਦੀ ਹੈ, ਫਿਰ ਐਂਡ ਆਫ ਦੀ ਡੇ ਜਿਹੜੇ ਤੁਹਾਡਾ ਰਿਲੇਸ਼ਨ ਹੈ, ਇੱਕ ਦੂਜੇ ਨੂੰ ਜਿਹੜਾ ਪਿਆਰ ਆ, ਉਹ ਮੈਟਰ ਕਰਦਾ, ਰਾਈਟ? ਸੋ I think ਜੇ ਤੁਸੀਂ ਫਿਊਚਰ ਵੀ ਕਿਸੇ ਨਾਲ ਆਪਣਾ ਸਿਕਿਉਰ ਕਰਨਾ ਚਾਹੁੰਦੇ ਹੋ, so don't just go only on looks. So you have to be a compatible with each other. So you have to be a fit, okay?
Hello, hello, hello. ਵੈਸੇ
Got it?
They told me ki you have to be in a shape, and I've been taught round is also a shape.
ਜਿਵੇਂ Ammy
No, no, I'm, I'm not saying you have to be in shape. I said you have to be fit. Fit is like obviously mm, fit ਤਾਂ ਭਾਜੀ ਨੇ, ਇਹ ਸੱਚੀ ਨਹੀਂ, ਬਹੁਤ ਫਿੱਟ ਨੇ ਇਹ। ਜਿਮ ਵੀ ਫੁੱਲ ਜਾਂਦੇ ਆ ਕਈ ਵਾਰੀ। ਚਲੋ ਕੋਈ ਇੱਕ ਮਹਾਰਾਜ ਵੱਲੋਂ ਕੋਈ ਪ੍ਰੋਬਲਮ ਹੋ ਗਈ ਜਾਂ ਕੁਝ ਹੋ ਗਿਆ, ਜਿੰਨਾ ਤਕੜਾ ਇਹਨਾਂ ਦਾ ਮਤਲਬ ਆ ਡੌਲਾ ਤੇ ਜਿੰਨੇ ਸਟਰੋਂਗ ਇਹ ਨੇ, ਫਿਟ ਇਨਫ। ਚਲੋ ਠੀਕ ਹੈ, ਸੌ ਚੀਜ਼ਾਂ ਹੈਗੀਆਂ, it will be alright, but fit ਬਹੁਤ ਨੇ ਭਾਜੀ। ਤੇ ਤੁਸੀਂ ਜਦੋਂ ਉਹ ਸੀਗੇ ਆਪਣੇ ਅਹ, ਅਹ, ਜਿਹੜੀ ਭਾਜੀ ਕਿਹੜੀ ਸੀ ਨਾਈਨਟੀਜ਼ ਜਿਹੜੀ ਫਿਲਮ ਕੀਤੀ ਸੀ ਆਪਾਂ ਦੋ ਹਜ਼ਾਰ ਦੀ ਸਟਾਰਟਿੰਗ ਵਾਲੀ, ਜਿਹ 'ਚ ਤੁਸੀਂ ਹੀਰੋ ਆਏ ਸੀ, ਇੱਕ ਤਾਂ ਚੱਕ ਦੇ ਫੱਟੇ ਸੀਗੀ, ਮਾਹੌਲ ਠੀਕ, ਉਹਦੇ 'ਚ ਤੁਸੀਂ ਦੇਖੋ ਭਲਵਾਨ ਸਾਹਿਬ ਨੂੰ, ਤੇ he was the only one at that time ਜਿਹੜੇ ਐ look smart enough. So I think you have to be fit. ਮਤਲਬ ਉਹ ਕਿਸੇ ਵੀ ਸ਼ੇਪ 'ਚ ਹੋ ਸਕਦੇ ਨੇ। ਕਈ ਐਥਲੀਟ ਹੁੰਦੇ ਨੇ ਜਿਹੜੇ ਆਪਾਂ ਦੇਖੀਏ, ਜਿਹੜੇ ਸ਼ਾਟ ਪੁੱਟ ਸੁੱਟਦੇ ਨੇ, ਉਹਨਾਂ ਦਾ ਢਿੱਡ ਦਾ ਹੁੰਦਾ, ਬਟ ਉਹ ਐਕਸਟ੍ਰੀਮਲੀ ਫਿੱਟ ਹੁੰਦੇ, ਰਾਈਟ? ਸੋ ਅੱਡੋ ਅੱਡ ਕੰਮਾਂ ਵਾਸਤੇ ਅੱਡੋ ਅੱਡ ਚੀਜ਼ਾਂ ਚਾਹੀਦੀਆਂ ਹੁੰਦੀਆਂ। ਜਿਹੜੇ ਵਰਲਡ ਸਟਰੋਂਗੈਸਟ ਮੈਨ ਹੁੰਦੇ ਨੇ, ਉਹ ਵੀ ਕਈ ਵਾਰੀ ਢਿੱਡਲ ਜਿਹੇ ਹੁੰਦੇ ਆ, ਕਿਉਂਕਿ ਐਬਸ ਊਬਸ ਨਾਲ ਕਈ ਵਾਰੀ ਨਹੀਂ ਚੀਜ਼ਾਂ ਵਾਰਾ ਖਾਂਦੀਆਂ। ਐਬਸ ਵਾਲਿਆਂ ਦੇ ਕਈ ਵਾਰੀ ਟੰਬੇ ਪੈ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। So you have to fit enough.